Guy's ਵੀਰੇ, ਖਾਸ ਤਾਂ ਮੇਰੇ 'ਚ ਕੁਛ ਨਾ ਕੁਛ ਹੈਗਾ, ਮੰਨੋ ਜਾਂ ਨਾ ਮੰਨੋ, ਤਾਂ ਹੀ ਤੁਸੀਂ ਮੈਨੂੰ ਫੋਲੋ ਕੀਤਾ ਹੈ ਜਿਹਨੇ ਕਮੈਂਟ ਕੀਤਾ। ਰਾਈਟ, ਆਮ ਰਾਈਟ? ਕੀਤਾ ਨਾ ਫੋਲੋ? Guy's ਵੀਰੇ, Guy's ਭੈਣੋ, ਸਤਿ ਸ੍ਰੀ ਅਕਾਲ। ਉਹ ਮੈਨੂੰ ਅੰਬ ਦੇ ਅਚਾਰ ਨਾਲ ਪਰੌਂਠੀ ਚੰਗੀ ਲੱਗਦੀ ਆ, ਮੈਨੂੰ ਅੰਬ ਦੇ ਅਚਾਰ ਨਾਲ ਪਰੌਂਠੀ ਚੰਗੀ ਲੱਗਦੀ ਆ, ਦੇ ਨਾਲ ਇਲਾਇਚੀਆਂ ਵਾਲੀ ਚਾਹ ਹੋਵੇ। ਹੂੰ Guy's.
ਹਾਂਜੀ, welcome back to my YouTube channel. ਤਾਂ ਜਿਹੜੀ Guy's ਭੈਣ ਆ, ਅੱਜ ਆਪਾਂ ਉਹਦੀ ਗੱਲ ਕਰਨ ਜਾ ਰਹੇ ਹਾਂ। ਤੁਸੀਂ ਥੰਬਨੇਲ ਤੇ ਚੈੱਕ ਕਰ ਲਿਆ ਹੋਣਾ ਕਿ Guy's ਭੈਣ ਦੇ ਜਿਹੜੇ ਲੱਛਣ ਹੈਗੇ ਨਾ, ਦਿਨ ਬਰ ਦਿਨ ਜਮਾ ਟੌਪ ਲੈਵਲ ਤੇ ਜਾਈ ਜਾਂਦੇ ਆ। ਹਰ ਹੱਦ ਜਿਹੜੀ ਹੈਗੀ ਉਹ ਪਾਰ ਕਰੀ ਜਾਂਦੀ ਆ। ਆਪਣੇ ਆਪ ਨੂੰ ਇੰਨੀ ਕੁ ਜ਼ਿਆਦਾ ਚਲਾਕ ਸਮਝਦੀ ਹੈ ਨਾ ਉਹ, ਜੋ ਕਿ ਉਹ ਹੈ ਨਹੀਂ। ਤਾਂ ਚਲੋ ਜੀ, ਜ਼ਿਆਦਾ ਦੇਰੀ ਨਾ ਕਰਦੇ ਹੋਏ ਤੁਹਾਨੂੰ ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ, ਆ ਦੇਖਿਓ ਜ਼ਰਾ।
Guy's ਵੀਰੇ, ਗਵਾਂਢੀ ਬਣਾਏ ਚੌਲ, ਗਵਾਂਢੀ ਮੈਨੂੰ ਆ ਗਿਆ ਮੁਸ਼ਕ ਚੌਲਾਂ ਦਾ, ਮੈਂ ਕਿਹਾ ਮੈਂ ਖਾ ਕੇ ਆਉਣੀ ਆ। ਆ ਦੇਖ ਲਓ, ਕੱਲੇ ਕੱਲੇ ਖਾਈ ਜਾਂਦੇ ਆ ਘਰ ਖਾਓ ਕੱਲੇ ਕੱਲੇ।
ਨਹੀਂ ਨਹੀਂ, ਖਾਓ ਖਾਓ ਤੁਸੀਂ।
ਹੈ ਤੇ ਮੈਂ ਖਾਊਂਗੀ, ਮੇਰੇ ਆਹ ਪਾਏ ਪਏ ਮੰਜੇ।
ਤਾਂ ਆਹ ਤੁਸੀਂ ਸੁਣ ਸਕਦੇ ਹੋ ਹਨਾ, ਤੁਸੀਂ ਕੀ ਸੁਣਿਆ ਵੀ ਐਡੀ ਕੁ ਮਤਲਬ ਇਹਦੀ ਸੋਚ ਜਿਹੜੀ ਹੈਗੀ ਹੈ ਨਾ, ਮੈਨੂੰ ਲੱਗਦਾ ਵੀ ਜਮਾਂ ਹੀ ਇਹਦਾ ਦਿਮਾਗ ਦਮੂਗ ਜਿਹੜਾ ਹੈਗਾ ਨਾ, ਉਹਦੇ ਵਿੱਚ ਜਮਾਂ ਕਹਿੰਦੇ ਹੁੰਦੇ ਨਾ ਕਿ ਗੋਬਰ ਭਰਿਆ ਹੋਇਆ ਹੈਗਾ, ਜਮਾਂ ਹੀ ਦਿਮਾਗ ਹੈ ਨਹੀਂ। ਇੰਨੇ ਡੱਲ ਦਿਮਾਗ ਦੀ ਹੈ ਇਹ ਕਿ ਕਹਿ ਰਹੀ ਹੈ ਕਿ Guy's ਵੀਰੇ, ਗਵਾਂਢੀਆਂ ਦੇ ਬਣੇ ਸੀ ਚੌਲ ਤੇ ਮੈਨੂੰ ਆ ਗਿਆ ਮੁਸ਼ਕ। ਇਹਨੂੰ ਇਹ ਨਹੀਂ ਪਤਾ ਕਮਲੀ ਨੂੰ ਕਿ ਜਿਹੜੀ ਖਾਣ ਵਾਲੀ ਚੀਜ਼ ਹੁੰਦੀ ਹੈ ਨਾ, ਉਹਨੂੰ ਮੁਸ਼ਕ ਨਹੀਂ ਕਹਿੰਦੇ ਹੁੰਦੇ। ਇਹ ਮੁਸ਼ਕ ਨੂੰ ਦੱਸ ਕਿ ਉਹ ਕੀ ਹੁਣ ਮੈਂ ਬੋਲਾਂ ਹਨਾ, ਖਾਣ ਵਾਲੀ ਚੀਜ਼ ਬਾਰੇ ਸਮੈਲ ਹੁੰਦੀ ਹੈ। ਤੁਸੀਂ ਇਹਨੂੰ ਕੋਈ ਤਾਂ ਜਾ ਕੇ ਸਮਝਾਓ ਇਹਨੂੰ, ਜਿਹੜੇ ਇਹਦੇ ਫੈਨ ਨੇ, ਜਿਹੜੀ ਇਹਦੀ ਫੈਨ ਫੋਲੋਇੰਗ ਹੈ, ਇਹਨੂੰ ਜਾ ਕੇ ਕਮੈਂਟਾਂ ਦੇ ਵਿੱਚ ਦੱਸੋ ਵੀ ਖਾਣ ਵਾਲੀ ਚੀਜ਼ ਨੂੰ ਮੁਸ਼ਕ ਨਹੀਂ ਕਿਹਾ ਜਾਂਦਾ, ਵੀ ਮੁਸ਼ਕ ਆ ਗਿਆ। ਜਮਾਂ ਹੀ ਡੱਲ ਦਿਮਾਗ ਦੀ ਹੈ ਸੱਚੀ ਇਹ। ਇੱਥੇ ਹੀ ਨਹੀਂ ਖਤਮ ਹੁੰਦੀਆਂ, ਇਹਦੇ ਘਰ ਵਾਲਾ ਲਾਉਂਦਾ ਸੀ ਜਰਦਾ, ਇਹਨੇ ਫੜ ਲਿਆ ਉੱਤੋਂ ਤੇ ਸ਼ਰੇਆਮ ਰਾਸਤੇ ਦੇ ਵਿੱਚ ਬਹਿ ਕੇ ਪਿੱਟਣ ਲੱਗ ਗਈ। ਆਹ ਵੀਡੀਓ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ। ਦੇਖ ਸਕਦੇ ਹੋ ਤੁਸੀਂ ਕਿ ਘਰ ਵਾਲੇ ਦੇ ਜਰਦਾ ਲਾਉਂਦੇ ਤੋਂ ਜਿਹੜਾ ਹੈਗਾ ਇਹਨੇ ਉਹਨੂੰ ਫੜ ਲਿਆ ਤੇ ਜਮਾਂ ਸੜਕ ਤੇ ਬਹਿ ਕੇ ਪਿੱਟਣ ਲੱਗ ਗਈ। ਮਤਲਬ ਨਾ ਵੀ ਇਹ ਸਾਰੀਆਂ ਹਰਕਤਾਂ ਕੋਈ ਬੇਸ਼ਰਮ ਬੰਦਾ ਹੀ ਕਰ ਸਕਦਾ, ਕਿਉਂਕਿ ਆਪਣੇ ਵਰਗਾ ਜਿਹੜਾ ਆਮ ਇਨਸਾਨ ਆ ਹਨਾ, ਆਪਾਂ ਕੈਮਰਾ ਚੱਕਦੇ ਹਾਂ, ਆਪਾਂ ਆਸੇ ਪਾਸੇ ਦੇਖਦੇ ਹਾਂ, ਕੋਈ ਦੇਖ ਤਾਂ ਨਹੀਂ ਰਿਹਾ। ਇਹ ਬਸ ਇਹ ਇਹ ਨਹੀਂ ਦੇਖਦੀ। ਇਹ ਇਹਦੀ ਜਿਹੜੀ ਕਹਿੰਦੇ ਹੁੰਦੇ ਨਾ, ਅੰਨ ਜਿਹੜਾ ਹੁੰਦਾ ਨਾ, ਉਹ ਬੰਦੇ ਦੀ ਮੱਤ ਮਾਰ ਦਿੰਦਾ। ਜ਼ਿਆਦਾ ਅੰਨ ਇਨਸਾਨ ਦੀ ਮੱਤ ਮਾਰ ਦਿੰਦਾ ਤੇ ਇਹਦੀ ਮੱਤ ਜਿਹੜੀ ਹੈਗੀ ਉਹ ਮਰ ਗਈ, ਜਮਾਂ ਮਰ ਚੁੱਕੀ ਆ। ਊਂ ਕਹਿ ਦੂਗੀ ਮੈਂ ਬਿਮਾਰ ਆ, ਪਰ ਇਹ ਖਾਣ ਤੇ ਲੱਕ ਬੰਨਿਆ ਇਹਨੇ, ਬਸ ਇੰਨਾ ਖਾਂਦੀ ਆ, ਇੰਨਾ ਖਾਂਦੀ ਆ, ਇੱਕ ਨੰਬਰ ਦੀ ਖਾਣ ਸੂਰੀ ਆ ਇਹ।
ਤੇ ਹੁਣ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਕਰ ਰਹੇ ਹਾਂ ਵੀ ਬਈ ਇਹਨੇ ਆਪਣੇ ਜਿਹੜੇ ਹੈਗੇ ਆ ਨਹਾਉਣ ਖਾਨੇ, ਠੀਕ ਹੈ ਜੀ, ਬਾਥਰੂਮ ਵਗੈਰਾ ਇਹਨੇ ਵਾਸ਼ਰੂਮ ਵਗੈਰਾ, ਟੋਇਲਟ ਵਗੈਰਾ ਇਹਨੇ ਰੈਡੀ ਕਰਵਾ ਲਿਆ ਰੈਡੀ ਕਰਵਾ ਲਿਆ ਲੋਕਾਂ ਨੂੰ ਦਿਖਾਉਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਵਿੱਚ ਤਾਨਾ ਦੇਗੀ ਇਹ। ਤੁਸੀਂ ਆਪ ਸੋਚੋ, ਜਿਹੜੇ ਲੋਕ ਇਹਦੀ ਮਦਦ ਕਰਦੇ ਨੇ, ਜੇ ਆਪਣੇ ਵਰਗੇ ਲੋਕ ਇਹਨਾਂ ਨੂੰ ਦੇਖਦੇ ਨੇ, ਤੁਸੀਂ ਆਮ ਲੋਕ ਇਹਨਾਂ ਨੂੰ ਦੇਖਦੇ ਹੋ, ਤਾਂ ਹੀ ਇਹਨੂੰ ਚਾਰ ਪੈਸੇ YouTube ਤੋਂ ਬਣਦੇ ਆ, ਜਾਂ ਜਿਨ੍ਹਾਂ ਨੇ ਇਹਨੂੰ ਪੈਸੇ ਪਾਏ ਨੇ ਖਾਤੇ 'ਚ ਲੈਟਰਿਨ ਬਾਥਰੂਮ ਬਣਾਉਣ ਦੀ ਖਾਤਰ, ਅੱਜ ਇਹ ਉਹਨਾਂ ਨੂੰ ਤਾਨਾ ਮਿਹਣਾ ਦੇਗੀ। ਆ ਦੇਖਿਓ ਜ਼ਰਾ ਕਲਿੱਪ,
ਦੇਖੋ, ਆਪਾਂ ਆ ਗਏ ਬਾਥਰੂਮ 'ਚ, ਐਂਟਰ ਕਰਕੇ ਦੇਖੋ ਕਿੰਨਾ ਘੈਂਟ ਲੱਗ ਰਿਹਾ। ਠੀਕ ਹੈ, ਲੱਗਦਾ ਨਾ ਘੈਂਟ? ਓਕੇ ਓਕੇ ਰਿਪੋਰਟ ਇਹ ਸੋਹਣਾ ਲੱਗਦਾ ਬਾਥਰੂਮ। ਲੈ, ਜਿਹੜਾ ਕਹਿੰਦਾ ਸੀ ਬਾਥਰੂਮ ਨਹੀਂ ਤੇਰੇ ਤੋਂ ਬਣਾ ਹੋਣੇ, ਬਾਥਰੂਮ ਬਣ ਗਏ।
ਦੇਖੀ ਚੱਲਿਓ।
ਸੋਹਣੇ ਲੱਗਦੇ। Thank you guys ਨੇ ਸਪੋਰਟ ਕਰਨ ਲਈ, ਤੁਹਾਡੇ ਕਰਕੇ ਹੀ ਬਣ ਗਏ। ਹੁਣ ਮੈਂ ਤੁਹਾਨੂੰ ਇਹ ਹੈਗਾ ਬਾਥਰੂਮ ਆਪਣਾ, ਠੀਕ ਆ?
ਤਾਂ ਕੀ ਕਹਿਣਾ ਇਹਦਾ ਕਿ ਬਾਥਰੂਮ 'ਚ ਐਂਟਰ ਕਰਨ ਸਾਰ ਜਿਹੜਾ ਹੈਗਾ ਇਹ ਦੱਸ ਰਹੀ ਹੈ ਵੀ ਹਨਾ ਵੀ ਬਾਥਰੂਮ ਦੇਖੋ ਜੀ ਕਿੱਦਾਂ ਬਣੇ ਆ, ਘੈਂਟ ਲੱਗਿਆ, ਦੱਸੋ ਜੀ ਸਾਰੇ ਜਾਣੇ ਕਿੱਦਾਂ ਬਣੇ ਆ।
ਹਜੇ ਉਹ ਉੱਤੇ ਕਰ।
ਸਾਰਾ ਕੁਝ ਦਿਖਾਇਆ ਇਹਨੇ A to Z ਹਨਾ, ਟੈਪਸ ਵਗੈਰਾ ਲੱਗੀਆਂ ਹੋਈਆਂ, ਟਾਇਲਸ ਵਗੈਰਾ ਪ੍ਰੋਪਰ ਲਗਾ ਤੀਆਂ, ਸਾਰਾ ਕੁਝ ਦਿਖਾ ਰਹੀ ਹੈ ਇਹ, ਠੀਕ ਹੈ ਜੀ। ਜਿਹੜਾ ਇਹਨੇ ਜਿੱਥੇ ਵਾਸ਼ਿੰਗ ਮਸ਼ੀਨ ਰੱਖਣੀ ਆ, A to Z ਸਭ ਕੁਝ ਦਿਖਾਇਆ। ਤੇ ਇਹਨੇ ਐਂਡ ਤੇ ਜਿਹੜਾ ਹੈਗਾ ਤਾਨਾ ਦਿੱਤਾ ਇਹਨੇ ਆਪਣੇ ਵਰਗੇ ਲੋਕਾਂ ਨੂੰ, ਆਮ ਲੋਕਾਂ ਨੂੰ, ਜਿਨ੍ਹਾਂ ਨੇ ਇਹਨੂੰ ਪੈਸਾ ਧੇਲਾ ਪਾਇਆ, ਜਿਨ੍ਹਾਂ ਦੇ ਸਿਰ ਤੇ ਇਹਨੂੰ ਚਾਰ ਛਿੱਲੜ ਬਣਨ ਲੱਗੇ ਨਾ ਚਾਰ ਡਾਲਰ, ਉਹਨਾਂ ਨੂੰ ਤਾਨਾ ਦੇ ਗਈ ਇਹ। ਇਹ ਕਹਿੰਦੇ ਕੀ ਕਿਹਾ ਇਹਨੇ, ਤੁਸੀਂ ਧਿਆਨ ਨਾਲ ਸੁਣ ਲਿਆ ਹੋਣਾ ਕਿ ਕਹਿੰਦੇ ਸੀ ਤੈਥੋਂ ਬਾਥਰੂਮ ਬਣਾ ਨਹੀਂ ਹੋਣੇ, ਆਹ ਦੇਖ ਲਓ ਮੈਂ ਬਣਾ ਤੇ। ਉਸ ਤੋਂ ਬਾਅਦ ਚਲੋ ਹੱਸ ਕੇ ਕਹਿ ਰਹੀ ਆ ਵੀ ਹਾਂ ਭਾਈ ਸਾਰਾ ਕੁਝ ਤੁਹਾਡੇ ਕਾਰਨ ਆ। ਓਬਵੀਅਸ ਆ, ਹੱਸ ਕੇ ਕਹਿਣ ਵਾਲੀ ਗੱਲ ਨਹੀਂ, ਇਹ ਸਭ ਕੁਝ ਆਮ ਲੋਕਾਂ ਦੇ ਕਰਕੇ ਹੀ ਆ। ਜਿਹੜੇ ਆਮ ਲੋਕ ਭੈਣ ਭਰਾ ਦੇਖ ਰਹੇ ਨੇ, ਜੇ ਉਹਨਾਂ ਨੇ ਦੇਖਣਾ ਛੱਡਤਾ, YouTube ਤੋਂ ਕਮਾਈ ਆਉਣੀ ਬੰਦ। ਤਾਂ ਇਹ 'ਚ ਹੱਸ ਕੇ ਕਹਿਣ ਵਾਲੀ ਗੱਲ ਨਹੀਂ ਗੀ ਮੀਨੂ ਸੀਰਾ ਭੈਣ ਮੇਰੀਏ, ਇਹ ਸਭ ਕੁਝ ਆਮ ਲੋਕਾਂ ਦੇ ਕਰਕੇ ਹੀ ਆ ਜੋ ਤੂੰ ਅੱਜ ਆਪਣਾ ਬਾਥਰੂਮ ਵਗੈਰਾ ਜੋ ਵੀ ਹੈਗਾ, ਆਪਣਾ ਘਰ ਵਗੈਰਾ ਬਣਾ ਚੁੱਕੀ ਆ। ਜਮਾਂ ਸਿਰਾ ਲਾਉਂਦੀ ਆ। ਗੱਲਾਂ ਇੱਥੇ ਖਤਮ ਨਹੀਂ ਹੋਣੀਆਂ। ਅੱਜ ਮੈਂ ਤੁਹਾਨੂੰ ਦਿਖਾਉਣੀ ਆ ਇਹਦੀਆਂ ਹਰਕਤਾਂ, ਮਤਲਬ ਇਸ ਹੱਦ ਤੱਕ। ਆ ਦੇਖਿਓ, ਕਲਿੱਪ ਐਡ ਕਰਦੀ ਆ ਮੈਂ, ਇਹ ਥੋੜੀ ਜਿਹੀ ਮੈਂ ਮਤਲਬ ਕਲਿੱਪ ਮਿਊਟ ਹੀ ਰੱਖੂੰਗੀ, ਦੇਖੀ ਚੱਲਿਓ,
Guy's ਵੀਰੇ, Guy's ਭੈਣੋ, ਸਤਿ ਸ੍ਰੀ ਅਕਾਲ।
ਦੇਖ ਸਕਦੇ ਹੋ ਤੁਸੀਂ।
ਉਹ ਮੈਨੂੰ ਅੰਬ ਦੇ ਅਚਾਰ ਨਾਲ ਪਰੌਂਠੀ ਚੰਗੀ ਲੱਗਦੀ ਆ, ਮੈਨੂੰ ਅੰਬ ਦੇ ਅਚਾਰ ਨਾਲ ਪਰੌਂਠੀ ਚੰਗੀ ਲੱਗਦੀ ਆ, ਦੇ ਨਾਲ ਲੈਚੀਆਂ ਵਾਲੀ ਚਾਹ ਹੋਵੇ। ਹੂੰ Guy's ਵੀਰੇ,
ਆਪਣੇ ਆਪ ਨੂੰ ਇਹ ਵੱਡੀ ਤੀਸ ਮਾਰ ਖਾਨ ਸਮਝਣ ਲੱਗ ਗਈ ਵੀ ਤੂੰ ਜਿਵੇਂ ਭੋਲੀ ਜੀ ਸੀਗੀ ਨਾ, ਤੂੰ ਉਸੇ ਅੰਦਾਜ਼ ਦੇ ਵਿੱਚ ਵੀਡੀਓਜ਼ ਆਪਣੀਆਂ ਕੰਟੀਨਿਊ ਰੱਖਦੀ।
ਪਰੌਂਠੀ ਬਹੁਤ ਸਵਾਦ।
ਇਹ ਹਰਕਤਾਂ ਜਿਹੜੀਆਂ ਤੂੰ ਕਰਦੀ ਹੈ, ਇਹ ਹਰਕਤਾਂ ਨਹੀਂ ਚੰਗੀਆਂ ਲੱਗਦੀਆਂ। ਹੁਣ ਇਹਨੂੰ ਐਂ ਲੱਗਦਾ ਵੀ ਮੈਂ ਥੋੜ੍ਹੀ ਜਿਹੀ ਟੌਪ ਲੈਵਲ ਤੇ ਆ ਚੁੱਕੀ ਆ ਤੇ ਬਸ ਰੱਬ ਨੂੰ ਟੱਬ ਦੱਸਣ ਵਾਲੀ ਗੱਲ ਹੋਈ ਪਈ ਹੈ ਇੱਥੇ।
ਆਪਣਾ ਮਜ਼ਾਕ ਆਪ ਬਣਾਉਂਦੀ ਹੈ। ਖਾਣ, ਚਲੋ ਮੈਂ ਨਹੀਂ ਬਾਰ-ਬਾਰ ਕਹਿੰਦੀ ਖਾਣ ਸੂਰੀ ਜਾਂ ਕੁਝ, ਖਾਣਾ ਇਹਨੂੰ ਪਸੰਦ ਆ। ਪੀਜ਼ਾ ਨੂੰ ਇਹਨੇ ਐਡਾ ਕੁ ਵੱਡਾ ਹਊਆ ਬਣਾਤਾ, ਠੀਕ ਹੈ ਜੀ। ਲੈਟਰਿਨ ਬਾਥਰੂਮ ਇਹਨਾਂ ਦਾ ਜਿਹੜਾ ਸੀਗਾ ਬਣ ਗਿਆ, ਉਸੇ ਦੇ ਚਾਅ ਦੇ ਵਿੱਚ ਇਹਨੇ ਜਿਹੜਾ ਪੀਜ਼ਾ ਮੰਗਵਾਇਆ। ਜਿਹੜੇ ਉਹ ਵਰਕਰ ਵਿਚਾਰੇ ਕੰਮ ਕਰ ਰਹੇ ਆ, I don't know ਇਹਦੇ ਘਰ ਦੇ ਨੇ ਜਾਂ ਜੋ ਵੀ ਵਰਕਰ ਹੈਗੇ ਆ, ਉਹ ਕੰਮ ਕਰ ਰਹੇ ਆ, ਉਹਨਾਂ ਨੂੰ ਇਹ ਪੀਜ਼ਾ ਖਵਾ ਰਹੀ ਆ। ਤੇ ਇੱਕ ਵਾਰੀ ਪੁੱਛ ਲਿਆ ਕਿੱਦਾਂ ਲੱਗਿਆ, ਦੋ ਵਾਰੀ ਪੁੱਛ ਲਿਆ ਕਿੱਦਾਂ ਲੱਗਿਆ, ਤਿੰਨ ਵਾਰੀ ਪੁੱਛ ਲਿਆ ਕਿੱਦਾਂ ਲੱਗਿਆ, ਉਹਨਾਂ ਦੇ ਖਹਿੜੇ ਹੀ ਪੈ ਗਈ। ਕਿੱਦਾਂ ਲੱਗਿਆ, ਵਧੀਆ ਨਾ, ਵਧੀਆ ਨਾ, ਵਧੀਆ ਨਾ। ਵੀ ਮਤਲਬ ਤੂੰ ਦੱਸ ਰਹੀ ਹੈ ਵੀ ਤੂੰ ਉਹਨਾਂ ਨੂੰ ਪੀਜ਼ਾ ਖਵਾ ਰਹੀ ਹੈ, ਪਹਿਲੀ ਵਾਰ ਖਵਾਇਆ, ਇਹੀ ਸ਼ੋਅ ਕਰਨਾ ਚਾਹੁੰਦੀ ਆ ਵੀ ਉਹਨਾਂ ਨੇ ਪਹਿਲੀ ਵਾਰ ਪੀਜ਼ਾ ਖਾਧਾ, ਤੂੰ ਬਾਹਲੇ ਵਾਰੀ ਖਾ ਲਿਆ। ਇਹ ਤਾਂ YouTube ਤੇ ਤੇਰੀ ਉਹ ਵੀਡੀਓ ਜੇ Instagram ਤੇ ਵਾਇਰਲ ਹੋ ਗਈ ਤਾਂ ਕਰਕੇ ਤੂੰ ਪੀਜ਼ਾ ਖਾਣ ਲੱਗ ਗਈ, ਨਹੀਂ ਅਦਰਵਾਈਜ਼ ਮੈਨੂੰ ਤਾਂ ਲੱਗਦਾ ਨਹੀਂ ਵੀ ਤੂੰ ਵੀ ਤਾਂ ਫੇਮਸ ਜੇ ਹੋ ਕੇ ਪਹਿਲੀ ਵਾਰ ਖਾਧਾ ਹੋਣਾ। ਹੁਣ ਚਲੋ ਤੇਰੇ ਲਈ ਆਮ ਆ, ਐਡੀ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਉਹ ਜਵਾਕ ਨੇ ਵਿਚਾਰੇ ਨੇ ਪਹਿਲੀ ਵਾਰੀ ਖਾਧਾ। ਤੂੰ ਬਾਰ-ਬਾਰ ਉਹ ਸ਼ੋਅ ਕਰ ਰਹੀ ਹੈ ਕਿ ਪਹਿਲੀ ਵਾਰ ਖਾਧਾ, ਪਹਿਲੀ ਵਾਰ ਖਾਧਾ। ਅੱਕ ਕੇ ਉਹਨੇ ਵਿਚਾਰੇ ਨੇ ਕਹਿ ਹੀ ਦਿੱਤਾ ਵੀ ਜਵਾਕਾਂ ਨੂੰ ਪਸੰਦ ਹੁੰਦਾ ਇਹ। ਉਹ ਜਿਹੜੇ ਅੰਕਲ ਬੈਠੇ ਨੇ ਉਹਨਾਂ ਨੇ ਕਹਿ ਹੀ ਦਿੱਤਾ ਕਿ ਇਹ ਜਵਾਕਾਂ ਦੀ ਪਸੰਦ ਆ ਇਹ। ਨਾ ਨਾ ਅੰਕਲ, ਮੈਨੂੰ ਤਾਂ ਬੜਾ ਪਸੰਦ ਆ, ਮੈਨੂੰ ਤਾਂ ਆਪ ਸਾਰਿਆਂ ਦੀ ਪਸੰਦ ਹੁੰਦਾ ਪੀਜ਼ਾ। ਪਸੰਦ ਤਾਂ ਹੁੰਦਾ, ਪਰ ਖਾਣ ਦਾ ਤਰੀਕਾ ਸਾਰਿਆਂ ਨੂੰ ਪਤਾ ਵੀ ਕਿੱਦਾਂ ਖਾਂਦੇ ਨੇ ਪੀਜ਼ਾ। ਜਾਂ ਤਾਂ ਤੂੰ ਫੋਨ ਰੱਖ ਦਿੰਦੀ, ਵਲੌਗ ਨਾ ਬਣਾਉਂਦੀ, ਕੇਰਾਂ ਦਿਖਾਤਾ ਵੀ ਭਾਈ ਤੂੰ ਬਹੁਤ ਵੱਡੀ ਦਿਆਲੂ ਆ, ਤੂੰ ਆਪਣੇ ਵਰਕਰਸ ਨੂੰ ਪੀਜ਼ਾ ਲਿਆ ਕੇ ਖਵਾਇਆ। ਅੰਦਰ ਆਇਆ ਪੁੱਤ, ਅੰਦਰ ਆਇਆ। ਤਾਂ ਜਾਂ ਤਾਂ ਤੂੰ ਪੀਜ਼ਾ ਜਿਹੜਾ ਹੈਗਾ ਪੀਜ਼ਾ ਇੱਕ ਵਾਰੀ ਤੂੰ ਦਿਖਾਤਾ ਭਾਈ ਤੂੰ ਪੀਜ਼ਾ ਲੈ ਕੇ ਆਂਦਾ, ਪੀਜ਼ਾ ਵਰਕਰਸ ਨੂੰ ਖਵਾਇਆ ਗਾ, ਤੂੰ ਬਹੁਤ ਵੱਡੀ ਦਿਆਲੂ ਆ, ਤੂੰ ਪਹਿਲੀ ਵਾਰ ਖਵਾਇਆ ਉਹਨਾਂ ਨੂੰ, ਉਹਨਾਂ ਨੇ ਵਿਚਾਰਿਆਂ ਨੇ ਕਦੇ ਨਹੀਂ ਖਾ ਕੇ ਵੇਖਿਆ ਸੀ, ਵੇ ਖਾਣਾ ਤਾਂ ਦੂਰ ਦੀ ਗੱਲ, ਕਦੇ ਵੇਖਿਆ ਨਹੀਂ ਸੀ। ਪਰ ਇਹ ਕੀ ਗੱਲ ਬਣੀ ਵੀ ਤੂੰ ਮਤਲਬ ਜਿਹੜਾ ਕੈਮਰਾ ਉਹ ਔਨ ਰੱਖ ਰਹੀ ਆ ਹਨਾ, ਚੱਲ ਇੱਕ ਵਾਰੀ ਸ਼ੋਅ ਕਰਤਾ ਉਹ ਬਹੁਤ ਆ, ਸਫੀਸ਼ੀਐਂਟ ਸੀਗਾ। ਤੇ ਤੂੰ ਤੈਨੂੰ ਕੈਮਰੇ ਦੇ ਵਿੱਚ ਦਿਖ ਨਹੀਂ ਰਿਹਾ ਤੇਰਾ ਫੇਸ ਕਿੱਦਾਂ ਗੰਦਾ ਹੋ ਗਿਆ, ਤੇਰੇ ਮੂੰਹ ਤੇ ਆਸੇ-ਪਾਸੇ ਲੱਗ ਗਿਆ, ਕਿਵੇਂ ਤੂੰ ਕਮਲਿਆਂ ਵਾਂਗ ਡੰਗਰਾਂ ਵਾਂਗ ਖਾਨੀ ਆ। ਮਤਲਬ ਆ ਦੇਖਿਓ ਜ਼ਰਾ, ਕਲਿੱਪ ਐਡ ਕਰਦੀ ਆ,
ਤੇ Guy's ਆਪਾਂ ਲੱਗਿਆ ਪੀਜ਼ਾ ਖਾਣ, ਦੇਖੋ। ਹੂੰ ਮਿਸਤਰੀ ਭਾਈ ਕਿੱਦਾਂ ਦਾ, ਕਿਵੇਂ ਦਾ ਆ? ਵਧੀਆ ਵਾ। ਛੋਟੂ ਤੈਨੂੰ ਕਿੱਦਾਂ ਲੱਗਿਆ, ਸਹੀ ਲੱਗਿਆ?
ਦੇਖੀ ਚੱਲਿਓ।
ਯਾਰ, ਜਵਾਕਾਂ ਦਾ ਜ਼ਿਆਦਾ ਵਧੀਆ ਲੱਗਦਾ ਜੀ।
ਹਾਂ, ਮੈਨੂੰ ਬਹੁਤ ਪਸੰਦ ਆ ਗਾਇਸ। ਗਾਇਸ, ਮੇਰਾ ਹੈਗਾ ਪੀਜ਼ਾ ਫੇਵਰਟ, ਸਭ ਦਾ ਹੀ ਫੇਵਰਟ ਹੁੰਦਾ ਹਨਾ।
ਹੂੰ ਮਤਲਬ ਨਾ ਪੂਰੇ ਐਕਸਪ੍ਰੈਸ਼ਨਸ ਉਦਾਂ ਦਿੰਦੀ ਆ ਇਹ, ਹੂੰ ਮਤਲਬ ਉਹਦੇ ਨਾਲੋਂ ਜ਼ਿਆਦਾ ਤਾਂ ਤੈਨੂੰ ਦੇਖ ਕੇ ਐਂ ਲੱਗਦਾ ਵੀ ਜਿਵੇਂ ਤੂੰ ਹਲਕੇ ਵਾਂਗੂ ਖਾ ਤੈਨੂੰ ਮਸਾਂ ਮਿਲਿਆ ਹੁੰਦਾ।
ਹੂੰ
ਕਿਵੇਂ ਉਵੇਂ ਉਂਗਲਾਂ ਚੱਟੀ ਜਾਂਦੀ ਆ ਉਵੇਂ, ਮਤਲਬ ਯਾਰ ਹੁਣ ਤਾਂ ਮਾੜਾ ਮੋਟਾ ਆਪਣੇ 'ਚ ਚੇਂਜ ਲੈ ਕੇ ਆਓ। ਊਂ ਤਾਂ ਬਥੇਰੇ ਚੇਂਜ ਲੈ ਆਂਦੇ, ਹੁਣ ਮਾੜਾ ਮੋਟਾ ਤਾਂ ਚੇਂਜ ਲੈ ਕੇ ਆਓ ਕਿ ਵੀ ਖਾਣ ਪੀਣ ਦਾ ਤਰੀਕਾ ਜਿਹੜਾ ਹੈਗਾ ਉਹਨੂੰ ਥੋੜ੍ਹਾ ਜਿਹਾ ਬਦਲ ਲਾ। ਆਹ ਉਂਗਲਾਂ ਕੌਣ ਚੱਟਦਾ ਹੁੰਦਾ? ਕਦੇ ਚੁੰਨੀ ਨਾਲ ਹੀ ਹੈਂਕੀ ਨਹੀਂ ਹੱਥ 'ਚ ਰੱਖਦੀ, ਚੁੰਨੀ ਨਾਲ ਹੀ ਨੱਕ, ਕੀ ਕਵਾਂ ਮੈਂ। ਆ ਮੈਂ ਇੱਕ ਸਕਰੀਨਸ਼ਾਟ ਐਡ ਕਰਦੀ ਹਾਂ ਸਾਈਡ 'ਤੇ, ਦੇਖਿਓ ਜ਼ਰਾ। ਇਹਨੂੰ ਕਿਸੇ ਨੇ ਕਮੈਂਟ ਕੀਤਾ ਕਿ ਤੇਰੇ 'ਚ ਇਹੋ ਜਿਹਾ ਕੀ ਹੈ, ਤੂੰ ਐਡੀ ਕਿੱਡੀ ਕੁ ਖਾਸ ਆ ਵੀ ਮਤਲਬ ਜਿਹੜਾ ਲੋਕ ਤੈਨੂੰ, ਹੈ ਨਾ, ਤੁਸੀਂ ਦੇਖ ਸਕਦੇ ਹੋ ਸਾਈਡ 'ਤੇ ਸਕਰੀਨਸ਼ਾਟ ਐਡ ਕਰਦੀ ਹਾਂ ਮੈਂ, ਵੀ ਲੋਕ ਤੈਨੂੰ ਪੈਸੇ ਪਾਉਂਦੇ ਨੇ। ਤਾਂ ਰਿਪਲਾਈ ਦੇਖੋ ਮੈਡਮ ਦਾ, ਆ ਸੁਣਿਓ ਜ਼ਰਾ ਰਿਪਲਾਈ।
ਪੈਸੇ ਦਾ ਤਾਂ ਪਤਾ ਨਹੀਂ ਵੀਰੇ, ਪਰ ਪਿਆਰ ਬਹੁਤ ਮਿਲ ਰਿਹਾ ਭੈਣ ਭਰਾਵਾਂ ਦਾ, ਤੁਹਾਡੇ ਵਰਗੇ ਬਹੁਤ ਜ਼ਿਆਦਾ ਸਪੋਰਟ, ਤਾਂ ਹੀ ਮੈਂ ਇੱਥੇ ਤੱਕ ਪਹੁੰਚੀ ਹਾਂ, ਠੀਕ ਆ? ਤਾਂ ਹੀ ਮੈਂ ਮੈਨੂੰ ਇੰਨਾ ਕੁਝ ਮਿਲਿਆ। ਤੁਸੀਂ ਸਭ ਮੈਨੂੰ ਇੰਨਾ ਪਿਆਰ ਕਰਦੇ ਹੋ। ਤੇ ਗਾਇਸ ਵੀਰੇ, ਖਾਸ ਤਾਂ ਮੇਰੇ 'ਚ ਕੁਛ ਨਾ ਕੁਛ ਹੈਗਾ, ਮੰਨੋ ਜਾਂ ਨਾ ਮੰਨੋ, ਤਾਂ ਹੀ ਤੁਸੀਂ ਮੈਨੂੰ ਫੋਲੋ ਕੀਤਾ ਹੈ, ਜਿਹਨੇ ਕਮੈਂਟ ਕੀਤਾ। ਰਾਈਟ, I am right? ਕੀਤਾ ਨਾ?
ਤਾਂ ਦੇਖ ਲਓ ਤੁਸੀਂ, ਇਹਨੂੰ ਕਹਿੰਦੇ ਨੇ ਮਿੱਠੇ ਪਿਆਰੇ ਹੋ ਕੇ ਅਗਲੇ ਨੂੰ ਜਵਾਬ ਦੇਣਾ। ਮਤਲਬ ਵੀ ਇਹਦੀ ਗੱਲਾਂ ਤੋਂ ਸਾਫ਼ ਪਤਾ ਲੱਗਦਾ ਅਗਲੇ ਨੂੰ ਮਿੱਠੀ ਜਿਹੀ ਹੋ ਕੇ ਸਾਫ਼-ਸਾਫ਼ ਸਾਹਮਣੇ ਵਾਲੇ ਦੀ ਇਨਸਲਟ ਕਰਦੀ ਹੈ ਇਹ। ਹੱਦ ਹੋ ਗਈ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਮਤਲਬ ਆਹ ਦੇਖਿਓ, ਮੈਂ ਸਾਈਡ 'ਤੇ ਇੱਕ ਕਲਿੱਪ ਹੋਰ ਐਡ ਕਰੂੰਗੀ, ਦੇਖਿਓ। ਆ ਜਿਵੇਂ ਇਹ ਠੁਮਕੇ ਲਾਉਂਦੀ ਆ, ਇਹ ਨੱਚਦੀ ਟੱਪਦੀ ਆ, ਹਨਾ, ਤੁਸੀਂ ਦੇਖ ਸਕਦੇ ਹੋ। ਇਹ ਇਹਨਾਂ ਵੀਡੀਓਜ਼ ਨੂੰ ਦੇਖ ਕੇ ਤੁਹਾਨੂੰ ਪਤਾ ਕਿਸੇ ਨੂੰ ਲੱਗਦਾ ਵੀ ਇਹਦੀ ਤਬੀਅਤ ਜਾਂ ਖਰਾਬ ਆ ਜਾਂ ਇਹਨੂੰ ਕੁਝ ਹੋਇਆ ਜਾਂ ਇਹਦਾ ਕੁਝ ਦੁਖਦਾ ਜਾਂ ਕੁਛ, ਹੈ ਨਾ, ਜਾਂ ਇਹਦੇ ਆਪਰੇਟ ਹੋਏ ਵੀ ਨੇ? ਮੈਨੂੰ ਤਾਂ ਨਹੀਂ ਲੱਗਦਾ। ਮਤਲਬ ਕਿ ਜਿਹੜਾ ਮੰਨਦੇ ਆ ਕਿ ਪੈਸਾ ਹਰੇਕ ਇਨਸਾਨ ਲਈ ਜਿਹੜਾ ਹੈਗਾ ਮੁੱਖ ਰੱਖਦਾ, ਠੀਕ ਹੈ ਜੀ। ਮੈਂ ਹੈਗੀ ਹੁਣ ਮੇਰੇ 'ਤੇ ਲਾ ਲਓ ਤੁਸੀਂ, ਮੈਨੂੰ ਵੀ ਇਹ ਹੁੰਦਾ ਹੈ ਨਾ ਵੀ ਚਲੋ ਆਪਾਂ ਜਿਹੜਾ ਹੈਗਾ ਮੈਂ ਕੰਮ ਕਰ ਰਹੀ ਹਾਂ, ਹੁਣ ਟਾਈਮ ਕੱਢ ਕੇ ਵੀਡੀਓ ਪਾਉਂਦੀ ਹਾਂ ਕੁਛ। ਹਰ ਇਨਸਾਨ ਦਾ ਜਿਹੜਾ ਹੈਗਾ ਇਹ ਇੱਕ ਪਲੈਟਫਾਰਮ ਆ, ਬਟ ਕਿਸੇ ਹੱਦ ਤੱਕ ਆਪਣਾ ਮਜ਼ਾਕ ਬਣਵਾਓ ਨਾ। ਇਹ ਨਹੀਂ ਕਿ ਤੁਸੀਂ ਇਸ ਹੱਦ ਤੱਕ ਪੈਸਾ ਕਮਾਉਣ ਦੀ ਖਾਤਰ ਗਿਰ ਜਾਓ ਕਿ ਲੋਕ ਕਹਿਣ ਵੀ ਬਸ। ਇੱਕ ਨਿੱਕੀ ਜਿਹੀ ਕਲਿੱਪ ਐਡ ਕਰਦੀ ਹਾਂ ਮੈਂ, ਆਹ ਦੇਖਿਓ ਜ਼ਰਾ।
Welcome to back my YouTube channel meenuseeravlogs.
हम बनाने लगे हैं लस्सी।
हम बना रहे हैं ਲੱਸੀ।
दस रुपए ग्लास लस्सी का, दस
ਕੀ ਬਣਾ ਰਹੇ ਹੋ?
ਮੈਨੂੰ ਲੱਗਦਾ ਵੀ ਜਿਹੜੇ ਬਾਕੀ
लस्सी।
ਲੱਸੀ।
ਸਾਰੇ ਕੰਮ ਆ ਆਹ ਛੱਡ ਕੇ ਆਹ
दस रुपए ग्लास लस्सी।
ਦਸ ਰੁਪਏ ਗਲਾਸ, ਦਸ ਰੁਪਏ ਗਲਾਸ।
ਕੰਮ ਇਹਦੇ ਲਈ ਲੋਟ ਆ। ਇਹ ਦਸ ਰੁਪਏ ਗਲਾਸ, ਦਸ ਰੁਪਏ ਗਲਾਸ, ਆਵਾਜ਼ ਬੜੀ ਘੈਂਟ ਦਿੰਦੀ ਹੈ ਇਹ, ਬੜੀ ਘੈਂਟ
Guy's, ਲੱਸੀ ਬਣ ਰਹੀ ਹੈ ਇੱਧਰ, ਮਿੱਠੀ ਲੱਸੀ।
ਮੰਮੀ ਐਂ ਕਰੀ ਜਾਂਦਾ ਜਵਾਨ।
ਆਵਾਜ਼ ਮਾਰਦੀ ਹੈ। ਇਹ ਵੀ ਇੱਕ ਕੰਮ ਆ, ਕੰਮਾਂ ਚੋਂ ਕੰਮ ਆ ਬਈ। ਮੈਨੂੰ ਲੱਗਦਾ ਵੀ ਆਹ ਕੰਮ ਛੱਡ ਕੇ ਸ਼ਾਇਦ ਇਹ ਕੰਮ ਸ਼ੁਰੂ ਕਰ ਲੇ ਤਾਂ ਵੀ ਚੰਗਾ, ਰੋਟੀ ਪਾਣੀ ਦਾ ਖਰਚਾ ਨਿਕਲ ਜੂਗਾ। ਉਲਟਾ ਮੈਂ ਇਹਦੀ ਵਲੌਗ ਦੇ ਵਿੱਚ ਦੇਖਿਆ ਜਿਹਦੇ 'ਚ ਇਹ ਕਹਿ ਰਹੀ ਹੈ ਵੀ ਮੈਨੂੰ ਮਾੜਾ ਚੰਗਾ ਕਿਉਂ ਬੋਲਦੇ ਹੋ, ਕਹਿੰਦੀ ਵੀ ਮੈਂ ਕੀ ਮਾੜਾ ਕਰਦੀ ਆ, ਮੈਂ ਕੀ ਮਾੜਾ ਬੋਲਦੀ ਆ। ਅਸੀਂ ਤੈਨੂੰ ਇਹ ਕਹਿੰਦੇ ਨਹੀਂ ਵੀ ਤੂੰ ਮਾੜਾ ਚੰਗਾ ਬੋਲਦੀ ਆ, ਨਹੀਂ ਬੋਲਦੀ ਬਈ ਤੂੰ ਮਾੜਾ ਚੰਗਾ, ਤੂੰ ਬਹੁਤ ਚੰਗੀ ਆ, ਸਹੀ ਹੈ। ਮੈਂ ਸਿਰਫ ਇਹ ਕਹਿਣਾ ਚਾਹੁੰਦੀ ਆ ਵੀ ਭੈਣ ਮੇਰੀਏ, ਜਿੱਦਾਂ ਤੂੰ ਪਹਿਲਾਂ ਸੀ ਉਸੇ ਤਰੀਕੇ ਨਾਲ ਰਹਿ, ਮੇਕਅਪ ਕਰਨਾ ਸਭ ਕੁਝ ਕਰ, ਬਟ ਆਹ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਕਮਲਿਆਂ ਵਾਂਗੂ ਖਾਣਾ, ਇਹਨਾਂ ਚੀਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਲੈ ਕੇ ਆ। ਪਰਸਨੈਲਿਟੀ ਡਿਵੈਲਪਮੈਂਟ ਜਿਹੜਾ ਹੈਗਾ ਓਕੇ ਹੈ, ਤੂੰ ਆਪਣੇ ਆਪ ਨੂੰ ਚੇਂਜ ਕਰ ਲਈ, ਆਪਣੀ ਪਰਸਨੈਲਿਟੀ ਚੇਂਜ ਕਰ ਲਈ ਹੈ, ਜਿਹੜਾ ਰਹਿਣ ਦਾ ਤਰੀਕਾ ਤੁਸੀਂ ਬਦਲ ਲਿਆ, ਕਮਰੇ ਤੱਕ ਬਦਲ ਲਿਆ ਆਪਣਾ, ਹੈ ਨਾ, ਹਰ ਚੀਜ਼ ਨੂੰ ਬਦਲ ਲਿਆ, ਪਰ ਖਾਣ ਦਾ ਤਰੀਕਾ ਨਹੀਂ ਬਦਲਿਆ, ਉਹਨੂੰ ਵੀ ਬਦਲ। ਬਾਕੀ ਜੀ ਹਾਸੀਆਂ ਖੇਡੀਆਂ ਹੁੰਦੀਆਂ ਇਹ, ਆਪਾਂ ਕੋਈ ਇਹੋ ਜਿਹੀ ਗੱਲ ਨਹੀਂ ਕਰਦੇ ਜਿਹੜੀ ਅਗਲੇ ਦੇ ਦਿਲ ਤੇ ਲੱਗੇ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪਿਆਰਾ ਜਿਹਾ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼, ਕਿਉਂਕਿ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਹੈ ਨਾ ਤਾਂ ਮੈਨੂੰ ਹੌਸਲਾ ਮਿਲਦਾ। ਬਾਕੀ ਤੁਹਾਡੀ ਸਭ ਦੀ ਸਪੋਰਟ ਤੱਕ ਦੇ ਨਾਲ ਹੀ ਇੱਥੋਂ ਤੱਕ ਆਈ ਹਾਂ ਤੇ ਤੁਹਾਡੇ ਸਭ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਫੈਮਿਲੀ ਆਪਣੀ ਜਿਹੜੀ ਹੈਗੀ ਆ ਵਧਾਉਣੀ ਹੈ, ਜਿਹੜੀ ਆਪਣੀ YouTube ਦੀ ਫੈਮਿਲੀ ਆ। ਸੋ ਇੱਦਾਂ ਹੀ ਪਿਆਰ ਦਿੰਦੇ ਰਹੋ। So thank you.